ਕਿਮਾ ਜਿਹੜਾ ਉਹਨਾਂ ਟਾਈਮ ਜਿਹੜਾ ਬੱਚਾ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਜਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਕਿਹਦੇ ਵਿਚਾਰ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ ਕਿਹੜੀ ਜਿਹੜੀ ਰਿਪੋਰਟ ਹੈ ਇਹ ਦੀਆਂ ਰਿਪੋਰਟਾਂ ਨੇ ਜਿਸਨੂੰ ਸਾਨੂੰ ਪਤਾ ਲੱਗਾ ਸੀ ਕਿ ਚੱਲੀ ਸੀ ਇਹ ਬਿਮਾਰੀ ਇਸ ਨੂੰ ਅੱਜ ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਨੇ ਆ ਨਸਟਮ ਜਿਹੜੀ ਬੱਚੀ ਆ ਕਰੇ ਰਹਿੰਦੀ ਜਾਂ ਫਰਵੀਂ ਛੇੜਦੀ ਫਸਟ ਕਲਾਸ 'ਚ ਪੜਦੀ ਕੋਈ ਕੌਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ ਕਿਵੇਂ ਜਿਹੜਾ ਸਰਕਲ ਜਿਹੜਾ ਸੱਜਦਾ ਇਨਾਂ ਦੇ ਪਾਪਾ ਨੇ ਤੇ ਮੈਂ ਆਤੇ ਸਾਡੀ ਬੇਟੀ ਕੋਈ ਜਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਾਂ ਕਿੱਥੇ ਵਸੇ ਡਾਕਟਰ ਸ਼ੋਤੀਵ ਲੁਧਿਆਣੇ ਤੋਂ ਦੀ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਮੈਂ ਤੁਹਾਡਾ ਆਪਣਾ ਲਾਪ੍ਰੀਤ ਸਿੰਘ ਖੁਸ਼ੀ ਪਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਨੌਰ ਨਜ਼ਦੀਕ ਪਿੰਡ ਸ਼ਕਾਰ ਦੇ ਵਿੱਚ ਉਹ ਕਿਸੇ ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿ ਵੀ ਕਿਉਣਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀੜਤ ਆ ਸੋ ਸਾਰੀ ਗੱਲਬਾਤ ਜਿਹੜੀ ਆ ਪੇਰਸ ਦੇ ਨਾਲ ਜ਼ਰੂਰ ਅਸੀਂ ਕਰਦੇ ਆ ਚਾਚੀ ਜੀ ਕੀ ਨਾਲ ਜੀ ਪ੍ਰਦੀਪ ਘਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ 'ਤੇ ਵਾਇਰਲ ਹੋਈ ਥੱਡੀ ਮੈਨੂੰ ਕਿਉਂ ਮਤਲਬ ਵੀਡੀਓ ਜਿਹੜੀ ਕਰਲ ਕਰਨ ਦੀ ਲੋੜ ਵੀਡੀਓ ਐਸਲੀ ਵਾਇਰਲ ਕਰਨ ਦੀ ਲੋੜ ਪਈ ਕਿਦਾ ਇਲਝ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਜੋ ਕਿ ਸੀ ਕਰਾ ਨਹੀਂ ਪਾande ਕਿਸ ਚੀਜ਼ ਦਾ ਲੱਗਿਆ ਸੀ ਮੇਂ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਹੰਗਵੀਰ ਇਸ ਮਰੀ 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਆ 7 ਸਾਲ ਦੀ ਹੋ ਚੁੱਕੀ 6 ਮਹੀਨਿਆਂ ਤੋਂ ਸੀ ਬਲੱਡ ਚੜਵਾ ਰਹੇ ਇਸ ਨੂੰ ਮਤਲਬ ਹੁਣ ਤੱਕ ਜਿਹੜਾ ਮਤਲਬ ਕਿੱਥੇ ਜਿਹੜੀ ਟ੍ਰੀਟਮੈਂਟ ਜਿਹੜੀ ਕਿਸ ਮਤਲਬ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਜਿਹੜੀ ਗੁਰੂ ਰਾਮਦਾਸ ਤੋਂ ਬਲੱਡ ਚੜਵਾਇਆ ਇਸ ਨੂੰ 15 ਦਿਨਾਂ ਬਾਅਦ ਮਤਲਬ ਹੁਣ ਤੱਕ ਜਿਹੜਾ ਮਤਲਬ ਕੀ ਚੀਜ਼ ਦੀ ਜਿਹੜੀ ਪੈਸੇ ਦੇ ਦਿੱਖਤਾਰੀ ਹੈ ਜਾਂ ਬਲੱਡ ਦੀ ਦਿੱਖਤਾਰੀ ਐਸੇ ਦੀ ਦਿੱਕਤ ਆ ਰਹੀ ਐ ਸੀ ਇਹਦਾ ਬੋਰ ਮੈਰੋ ਆਪਰੇਸ਼ਨ ਕਰਵਾਣਾ ਚਾਹੁੰਦੇ ਆ ਕਿ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤਾਂ 35 ਤੇ ਤਾਂ 40 ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਇਹ ਸੀ ਇਲਾਜ ਕਰਵਾਵਾਂਗੇ ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਾਂ ਕਿਹਨੂੰ ਦੱਸਿਆ ਡਾਕਟਰ ਸ਼ੋਤੀ ਲੁਧਿਆਣੇ ਤੋਂ ਹੁੰਦੀ ਹੈ ਹਾਂਜੀ ਕਿਤੇ ਇੱਥੇ ਅੰਮ੍ਰਿਤਸਰ ਅੰਦੇ ਜਾਂਦੇ ਨੇ ਅੰਮ੍ਰਿਤਸਰ ਹਾਂਜੀ ਇਹਨਾਂ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਜਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹੈ ਹਾਂਜੀ ਕੋਈ ਤੁਹਾਨੂੰ ਜਿਹੜਾ ਸਮਾਂ ਸੀਮਤ ਦੇ ਵਿੱਚ ਦੱਸਿਆ ਹੋਏਗਾ ਨੂੰ ਹਾਂਜੀ ਇਲਾਜ ਤੇ ਸਾਨੂੰ ਦੱਸਿਆ ਕਿ ਹੁਣ ਹੀ ਕਰਵਾਉਣਾ ਬੈਟਰ ਰਹੇਗਾ ਹਾਂਜੀ ਉਹ ਜਿਹੜੀ ਮਤਲਬ ਮੈਡੀਸਿਨ ਜਾਂ ਟ੍ਰੀਟਮੈਂਟ ਬਹੁਤ ਅਜੇ ਵੈਸੇ ਤੁਹਾਡੀ ਚੱਲੀ ਰਹੀ ਹੈ ਹਾਂਜੀ ਮੈਡੀਸਿਨ ਚੱਲ ਰਹੀ ਹੈ ਹਾਂਜੀ ਕਿੰਨੇ ਤਰ੍ਹਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾਦਾ 15 ਦਿਨਾਂ ਬਾਅਦ ਹਾਂਜੀ ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਪੰਜਾਬ ਹਾਂਜੀ ਹੋ ਜਾਂਦਾ ਕਦੇ ਕਦੇ ਦਿੱਕਤ ਹੁੰਦੀ ਆ ਪਰ ਹੋ ਜਾਂਦਾ ਉਹ ਹਸਪਤਾਲੋਂ ਅਰੇਂਜ ਹੁੰਦਾ ਕਿ ਜਾਂ ਮਲ ਜਿਹੜੀਆਂ ਲੱਗੀਆਂ ਹਸਪਤਾਲ ਤੋਂ ਹਾਂਜੀ ਇਹ ਜਿਹੜੀਆਂ ਚਾਰजेस ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਚੋਤੇ ਹੋਈ ਲੱਗਦੀ ਨਹੀਂ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹਾਂਜੀ ਉਹ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਸੋ ਸਕਦਾ ਮਤਲਬ ਪ੍ਰੋਸੈਸ ਚੱਲ ਰਿਹਾ ਹੈ ਜਿਹੜੀ ਇਸ ਚੀਜ਼ ਦੀ ਮੈਡੀਸਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ ਮਤਲਬ ਇਸ ਤਰ੍ਹਾਂ ਦਾ ਹੈ ਕੋਈ ਕਿੱਥੇ ਮੈਡੀਸਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ ਹਾਂਜੀ ਉਹ ਜਿਹੜੀ ਫ੍ਰੀ ਆਂਦੀ ਹੈ ਹਾਂਜੀ ਉਹ ਖਾਂਦੇ ਨਹੀਂ ਹੈਗੇ ਹਾਂਜੀ ਬਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਡਾਕਟਰ ਸਾਹਿਬ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸੋ ਇੰਤੀ ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ ਕਿਹੜੀ ਜਿਹੜੀ ਰਿਪੋਰਟ ਹੈ ਇਹ ਇਹਦੀਆਂ ਰਿਪੋਰਟਾਂ ਨੇ ਜਿਸ ਨੂੰ ਸਾਨੂੰ ਪਤਾ ਲੱਗਾ ਸੀ ਕਿ ਚੈਲੇਸੀਟਸ ਦੀ ਬਿਮਾਰੀ ਹੈ ਇਸ ਨੂੰ ਹਾਂ ਜੀ ਉਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਣੇ ਆ ਇੱਥੇ ਸਾਰੀ ਡਿਟੇਲ ਦਿੱਤੀ ਹੋਈ ਹੈ ਇਹ ਸਾਰੀ ਜਿਹੜੀ ਡਾਇਰੀ ਬਣੀ ਹੈ ਹਾਂਜੀ ਡਾਇਰੀ 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਇੱਥੇ ਹਾਂਜੀ ਮਲੋ ਹੁਣ ਟਾਈਮ ਹੋ ਗਿਆ ਕਿ ਜਾ ਮਲੋ ਕਰਾਏ ਜੋ ਨੇ ਜਾਣਾ ਹਾਂਜੀ ਕਿਸ ਦਿਨ ਦੇ ਤਰੀਕੇ 15 ਦਿਨ ਹੋ ਗਏ ਅਸੀਂ ਹੁਣ ਜਾਣਾ ਹਾਂਜੀ ਹੁਣ ਜਿਹੜੀ ਇਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨ ਆਰ ਆਈ ਵੀਰ ਨੇ ਉਹਨਾਂ ਨੂੰ ਕਿਸ ਚੀਜ਼ ਦੀ ਮਦਦ ਦਿਖਾ ਲਉਂਦੇ ਅਸੀਂ ਉਹਨਾਂ ਤੋਂ ਮਦਦ ਕਰਦੇ ਹਾਂ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਐਨ ਆਰ ਆਈ ਵੀਰ ਸਾਡੀ ਮਦਦ ਜ਼ਰੂਰ ਕਰਨ ਮਲੋ ਕੌਣ ਪਰਿਵਾਰ ਦੇ ਵਿੱਚ ਕਮਾਉਂਦਾ ਕਿਵੇਂ ਜਿਹੜਾ ਸਰਕਲ ਜਿਹੜਾ ਸਦਾ ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ ਹਾਂ ਕੀ ਕਰਦੇ ਹੋ ਬੱਸ ਪਾਪਾ ਇਹਨਾਂ ਦੇ ਦਿਹਾੜੀ ਟੱਪਾਈ ਕਰਦੇ ਨੇ ਹਾਂਜੀ ਕਿੰਨੀ ਦਿਹਾੜੀ ਕਰਦੇ ਦਿਹਾੜੀ ਇਦਾਂ ਹੀ ਆ 300 400 ਤਰ੍ਹਾਂ ਹੋ ਜਾਂਦੀ ਹਾਂਜੀ ਉਸ ਨਾਲ ਤਾਂ ਫਿਰ ਕਰਦਾ ਸੀ ਮਾ ਜਿਹੜਾ ਹਾਂਜੀ ਹੁਣ ਅਜੇ ਤੱਕ ਤੁਹਾਡੇ ਕੋਲ ਕੋਈ ਜਿਹੜੀ ਅਮਾਉਂਟ ਨਹੀਂ ਇਕੱਠੀ ਹੋਈ ਜਾਂ ਕਿਸੇ ਮਿਲੋ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ ਹਾਂਜੀ ਨਹੀਂ ਉਹ ਲੋ ਤੁਹਾਡੇ ਤੱਕ ਜਿਹਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ ਗੂਗਲ ਪੇ ਨੰਬਰ ਉਹ ਇੱਥੇ ਜਰੂਰ ਮੈਂਸ਼ਨ ਕਰਾਂਗੇ ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਕਿਹੜਾ ਪਿੰਡ ਤੇ ਕਿਹੜਾ ਜਲਾ ਪੈਂਦਾ ਸ਼ਿਕਾਰਮਾਸੀ ਆ ਸਾਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਨਸਟਮ ਜਿਹੜੀ ਬੱਚੀ ਆ ਕਰੇ ਰਿੰਦੀ ਜਾਂ ਪਰਵੀ ਛੜਦੀ ਫਸਟ ਕਲਾਸ ਚ ਪੜਦੀ ਹਾਂਜੀ ਉਹ ਲੋ ਦਿੱਕਤ ਜਿਹੜੀ ਬੱਚੀ ਨੂੰ ਕੋਈ ਆਂਦੀ ਤ ਨਹੀਂ ਮੈਡੀਸਨ ਜਿਵੇਂ ਚੱਲ ਰਹੀ ਹੈ ਇਸ ਤੋਂ ਨਾਲ ਕੋਈ ਦਿੱਕਤ ਨਹੀਂ ਅਜੇ ਤੱਕ ਤ ਨਹੀਂ ਆਂਦੀ ਕਿ ਬਲ ਜਿੰਦੇ ਥੋੜੇ ਬਿਲ ਚੱਲਦੀ ਹੈ ਨੇ ਮੈਡੀਸਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਟ੍ਰੀਟਮੈਂਟ ਮਤਲਬ ਉਹ ਟ੍ਰੀਟਮੈਂਟ ਜਿਹੜੀ ਸਾਰੀ ਉੱਥੋਂ ਹੀ ਫਿਰ ਕਰਦੇ ਹੋਣੇ ਸਾਰੀ ਅੰਮ੍ਰਿਤਸਰ ਦੀ ਜਿਹੜਾ ਫਿਰ ਰੱਤਾ ਹੁੰਦਾ ਹਾਂਜੀ ਜੋ ਜੋ ਆਪਾਂ ਬਲੱਡ ਚੜਵਾਵਾਂਗੇ ਇਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਪਰ ਥੋੜਾ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮਤਲਬ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੇ ਬਹੁਤ ਕੀ ਇਸ ਚੀਜ਼ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੂੰ ਦੱਸਿਆ ਹੋਇਆ ਹੈ ਹਾਂਜੀ ਸੁਬੱਚੀ ਨਾਲ ਵੀ ਥੋੜੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜਰੂਰ ਕੋਸ਼ਿਸ਼ ਕਰਦੇ ਹਾਂ ਸੇਬੜਾ ਜੀ ਕੀ ਨਾਮ ਹੈ ਸਕੂਲ ਇਹਨਾਂ ਦੇ ਸਕੂਲ ਇਹ ਕਿਹੜੀ ਕਲਾਸ ਚ ਹੈ ਫਰਸਟ ਕਲਾਸ ਸੋ ਇਹ ਅਸੀਂ ਮਸੂਮ ਬੱਚੀ ਜਿਹੜੀ ਆ ਕਿ ਇਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚੋਂ ਅਸੀਂ ਇਸ ਚੀਜ਼ ਨੂੰ ਨਹੀਂ ਕਰਦੇ ਹੈਗੇ ਕੁਦਰਤੀ ਇਨਜਾਮਦੀਣਾ ਪਰ ਉਸ ਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ ਬੱਚੀ ਬੱਚੀ ਚੋਂ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜਿਹੇ ਵਿਅਕਤੀ ਦੇ ਹੁੰਦਾ ਤਾਂ ਉਹ ਇਸ ਵਕਤ ਮੇਰੇ ਖਿਆਲ ਨਾਲ ਟੈਨਸ਼ਨ ਦੇ ਵਿੱਚ ਜ਼ਰੂਰ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਨਾਲ ਹੀ ਉਹ ਮੰਲੋ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦਾ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮਨ ਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਮਦਦ ਜਰੂਰ ਕਰਨਾ ਸੋ ਰਕਮ ਜਿਹੜੀ ਵੱਡੀ ਹੈ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਆਲੇ ਦੁਆਲੇ ਜਿਹੜਾ ਘੁੰਮ ਕੇ ਜਾਂ ਦੂਰਲੇ ਜਾ ਕੇ ਪਿੰਜਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਹੱਦ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਬਹੁਤ ਵੱਡੀ ਆ ਮਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦੱਸੀ ਆ ਜੀ ਇਹ ਅਮਾਉਂਟ ਛੋਟੀ ਵੀ ਮਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦੇ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਮਨ ਲਓ ਕੋਈ ਕਿਸੇ ਵળે ਤਾਂ ਏਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੂਕ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜ਼ਰੂਰ ਕਰਨੀ ਚਾਹੀਦੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਆ